ਕਹਿੰਦੇ ਘਰ ਦੀਆਂ ਉਲਝਣਾਂ ਤੇ ਰੋਜ਼ ਹੀ ਆਉਣੀਆਂ, ਪਰ ਕਰੀਅਰ ਦੀ ਉਲਝਣ ਇੱਕੋ ਵਾਰੀ ਸੁਲਝਾਉਣੀ ਪੈਂਦੀ ਆ। ਤੇ ਇਹ ਚੀਜ਼ ਨੂੰ ਬੜੀ ਚੰਗੀ ਤਰ੍ਹਾਂ ਹਾਊਸਵਾਈਫ ਤੇ ਹੋਰ ਵੀ ਪੰਜਾਬ ਦੀਆਂ ਜਾਂ ਹੋਰ ਵੀ ਕੰਟਰੀਜ਼ ਦੀਆਂ ਕੁੜੀਆਂ ਬੜੀ ਚੰਗੀ ਤਰ੍ਹਾਂ ਸਮਝਦੀਆਂ ਨੇ, ਕਿਉਂਕਿ ਉਹਨਾਂ ਨੂੰ ਆਪਣਾ ਕਰੀਅਰ ਸੈੱਟ ਕਰਨ ਦਾ ਮੌਕਾ ਬਹੁਤ ਘੱਟ ਮਿਲਦਾ ਹੈ। ਤੇ ਪਰ ਹੁਣ ਇੱਕ ਬਹੁਤ ਵਧੀਆ ਓਪਰਚੁਨਿਟੀ ਹੈ ਗਵਰਨਮੈਂਟ ਰਜਿਸਟਰਡ ਪਲੇਟਫਾਰਮ ਤੇ, ਜਿਹਦੇ ਵਿੱਚ ਕੁੜੀਆਂ ਘਰ ਬੈਠੇ ਹੀ ਆਪਣਾ ਕਰੀਅਰ ਸੈੱਟ ਕਰ ਸਕਦੀਆਂ ਨੇ, ਸਕਿੱਲਸ ਨੂੰ ਸਿੱਖ ਵੀ ਸਕਦੀਆਂ ਨੇ ਤੇ ਨਾਲ ਦੀ ਨਾਲ ਕੰਮ ਵੀ ਕਰ ਸਕਦੀਆਂ ਨੇ। ਸੋ ਇਸੇ ਤਰ੍ਹਾਂ ਜੋ ਵੀ ਲੇਡੀਜ਼ ਹਾਊਸਵਾਈਫਸ ਹੋਣ ਜਾਂ ਫਿਰ ਸਟੂਡੈਂਟ ਪਰਸਨ, ਕੁਝ ਵੀ, ਚਾਹੇ ਉਹ ਕੋਈ ਜੌਬ ਕਰਦੀਆਂ ਤੇ ਨਾਲ ਦੀ ਨਾਲ ਆਨਲਾਈਨ ਡਿਜੀਟਲ ਸਕਿੱਲਸ ਨੂੰ ਸਿੱਖ ਕੇ ਕੰਮ ਕਰਨਾ ਚਾਹੁੰਦੀਆਂ,
ਤਾਂ ਉਹ ਮੈਨੂੰ ਕਮੈਂਟ ਬਾਕਸ ਵਿੱਚ ਯੈਸ ਮੈਸੇਜ ਕਰ ਦੇਣ, ਤਾਂ ਮੈਂ ਉਹਨਾਂ ਨੂੰ ਆਪਣੇ ਗਰੁੱਪ ਦਾ ਹਿੱਸਾ ਵੀ ਬਣਾਵਾਂਗੀ ਅਤੇ ਉਹਨਾਂ ਨੂੰ ਪਰਸਨਲੀ ਗਾਈਡੈਂਸ ਵੀ ਦੇਵਾਂਗੀ।